ਕਹਿੰਦੇ ਨੇ ਰੱਬ ਜਦੋਂ ਵੀ ਦਿੰਦਾ ਹੈ, ਛੱਪੜ ਪਾੜ ਕੇ ਦਿੰਦਾ ਹੈ ਅਤੇ ਬੰਦੇ ਨੂੰ ਕੁਝ ਵੀ ਪਤਾ ਨਹੀਂ ਕਿ ਕਦੋਂ ਮਾਲਕ ਨੇ ਉਸ ਦੀ ਝੋਲੀ ਖੁਸ਼ੀਆਂ ਅਤੇ ਬਰਕਤਾਂ ਨਾਲ ਭਰ ਦੇਣੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ, ਜਿੱਥੇ ਕਿ ਇੱਕ ਵਿਅਕਤੀ ਦੀ 5 ਲੱਖ ਰੁਪਏ ਦੀ ਲਾਟਰੀ ਨਿਕਲੀ ਹੈ, ਪਰ ਲਾਟਰੀ ਦਾ ਮਾਲਕ ਨਹੀਂ ਲੱਭ ਰਿਹਾ। ਜਾਣਕਾਰੀ ਦਿੰਦਿਆਂ ਲਾਟਰੀ ਵਿਕਰੇਤਾ ਪਰਮਿੰਦਰ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਇੱਕ ਸੁਲਤਾਨਪੁਰ ਦਾ ਵਿਅਕਤੀ ਉਹਨਾਂ ਕੋਲੋਂ ਲਾਟਰੀ ਦੀ ਟਿਕਟ ਪਾ ਕੇ ਗਿਆ ਸੀ, ਜਿਸ ਦਾ ਡਰਾਅ ਨਿਕਲ ਚੁੱਕਾ ਹੈ, ਪਰ ਜੋ ਬੰਦਾ ਲਾਟਰੀ ਪਾ ਕੇ ਗਿਆ ਸੀ ਉਹ ਉਹਨਾਂ ਨੂੰ ਨਹੀਂ ਮਿਲ ਰਿਹਾ, ਜਿਸ ਦੀ ਉਹ ਭਾਲ ਵੀ ਕਰ ਰਹੇ ਹਨ। ਨਾਲ ਹੀ ਉਹਨਾਂ ਕਿਹਾ ਕਿ ਅਗਰ ਸੁਲਤਾਨਪੁਰ ਦੇ ਕਿਸੇ ਵਿਅਕਤੀ ਕੋਲ B994379 number ਦੀ ਟਿਕਟ ਹੈ ਤਾਂ ਉਹ ਟਿਕਟ ਅਤੇ ਆਪਣਾ ਨਾਮ ਪਤਾ ਦੱਸ ਕੇ ਇਨਾਮ ਲਿਜਾ ਸਕਦਾ ਹੈ। ਦੇਖੋ ਕਿਸ ਦੀ ਹੋਵੇਗੀ ਇਹ ਲਾਟਰੀ ਤੇ ਇਹ ਇਨਾਮ।
ਭਾਜੀ, ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ ਪਰਵਿੰਦਰ ਸਿੰਘ।
ਪਰਵਿੰਦਰ ਸਿੰਘ ਜੀ, ਕਹਿੰਦੇ 5 ਲੱਖ ਦਾ ਇਨਾਮ ਮਿਲਿਆ, ਬੰਦਾ ਜਿਹੜਾ ਉਹ ਮਿਲ ਨਹੀਂ ਰਿਹਾ।
ਹਾਂਜੀ, 5 ਲੱਖ ਦਾ ਇਨਾਮ ਨਿਕਲਿਆ ਜੀ। 24 ਤਰੀਕ ਦੀ ਗੱਲ ਹੈ, ਰਾਤੀ 8 ਵਜੇ ਨਾਗਾਲੈਂਡ ਸਰਕਾਰ ਦਾ ਡਰਾਅ ਸੀ, 500 ਰੁਪਏ ਦੀ ਟਿਕਟ ਸੀ, ਜਿਹਦਾ ਪਹਿਲਾ ਇਨਾਮ 2.5 ਕਰੋੜ ਦਾ ਗਰੰਟੀਡ ਸੀਗਾ। ਉਹਦੇ ਵਿੱਚ ਇੱਕ ਇਨਾਮ ਸੀਗਾ ਜੀ 5 ਲੱਖ ਦਾ, ਉਹ ਆਪਣੇ ਕੋਲ ਨਿਕਲਿਆ। ਸੁਲਤਾਨਪੁਰ ਵਿਖੇ ਟਿਕਟ ਵਿਕੀ ਹੋਈ ਸੀ, ਟਿਕਟ ਦਾ ਨੰਬਰ ਸੀ B994379। ਉਹਦੇ ਵਿੱਚ ਸੀਗਾ ਪੂਰੇ 5 ਲੱਖ ਦਾ ਇਨਾਮ। ਸਾਨੂੰ ਹਫਤਾ ਹੋ ਗਿਆ ਜੀ ਬੰਦਾ ਲੱਭਦੇ ਨੂੰ, ਹਾਲੇ ਤੱਕ ਅਸੀਂ ਟਰੇਸ ਨਹੀਂ ਕਰ ਪਏ ਕਿੰਨੇ ਟਿਕਟ ਖਰੀਦੀ ਸੀ। ਰਸ਼ ਬੜਾ ਸੀ ਕਾਊਂਟਰ ਤੇ, ਨੋਟ ਕੀਤਾ ਨਹੀਂ ਗਿਆ। ਤਾਂ ਹੁਣ ਸਾਨੂੰ ਬੰਦੇ ਦੀ ਤਲਾਸ਼ ਹੈ ਜੀ, ਇਹਦਾ ਇਨਾਮ ਨਿਕਲਿਆ ਸੀ 5 ਲੱਖ ਦਾ।
ਆਸ-ਪਾਸ ਵਾਲੇ ਕਹਿੰਦੇ ਕਿ ਇਹਨਾਂ ਨੇ ਤਾਂ ਲੱਡੂਆਂ ਦੀ ਸਾਈ ਜਿਹੜੀ ਦੇ ਦਿੱਤੀ ਸੀਗੀ।
ਲੱਡੂ ਤਾਂ ਤਿਆਰ ਨੇ ਜੀ, ਭੰਗੜੇ ਵੀ ਪਾਣੇ, ਅਸੀਂ ਪੂਰੇ ਤਿਆਰ ਆ। ਬੰਦਾ ਤਾਂ ਲੱਭੇ ਜਿਹਦਾ 5 ਲੱਖ ਦਾ ਇਨਾਮ ਨਿਕਲਿਆ, ਕਿਉਂਕਿ 5 ਲੱਖ ਦਾ ਇਨਾਮ ਕੋਈ ਛੋਟੀ ਅਮਾਉਂਟ ਤਾਂ ਹੁੰਦੀ ਨਹੀਂ ਜੀ। ਇਸ ਇਨਸਾਨ ਦਾ 10 ਲੱਖ ਦਾ ਇਨਾਮ ਵੀ ਨਿਕਲ ਸਕਦਾ ਸੀ। ਤਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਟਿਕਟ A ਤੇ B ਜ਼ਰੂਰ ਖਰੀਦਿਆ ਕਰੋ ਵੀ ਸੇਮ ਨੰਬਰ ਦੇ ਵਿੱਚ, ਕਿਉਂਕਿ ਜਿਹੜਾ ਇਨਾਮ ਹੈ 5 ਲੱਖ ਦਾ, ਜੇ ਉਹ ਬੰਦਾ ਦੋਵੇਂ ਨੰਬਰ ਖਰੀਦਦਾ A ਤੇ B ਤਾਂ ਇਨਾਮ ਡਬਲ ਹੋ ਜਾਣਾ ਸੀ ਤੇ ਪੂਰੇ 10 ਲੱਖ ਦਾ। ਪਰ ਉਹਨੇ ਖਰੀਦੀ ਸਿਰਫ B series ਦੇ ਵਿੱਚ, ਤੇ ਜਿਹੜੀ A series ਸੀ ਉਹ ਕਿਉਂਕਿ ਕਾਊਂਟਰ ਤੇ ਨਹੀਂ ਵਿਕੀ, ਉਹ ਸਰਕਾਰ ਨੂੰ ਵਾਪਸ ਕਰ ਦਿੱਤੀ ਗਈ। ਇਸ ਕਰਕੇ ਸਿਰਫ 5 ਲੱਖ ਦਾ ਇਨਾਮ ਬਾਹਰ ਆਇਆ ਜੀ। ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ, ਜਿਹਨੇ ਵੀ ਟਿਕਟ ਖਰੀਦੀ ਹੈ, ਨੰਬਰ ਹੈਗਾ B994379, ਉਹ ਆਪਣੀ ਟਿਕਟ ਜ਼ਰੂਰ ਚੈੱਕ ਕਰਵਾ ਲੇ। 5 ਲੱਖ ਦਾ ਇਨਾਮ ਜਿਹਦਾ ਵੀ ਨਿਕਲਿਆ ਹੋਏਗਾ ਜੀ, ਉਹ ਇੱਕ ਵਾਰੀ ਜ਼ਰੂਰ ਚੈੱਕ ਕਰਾਏ ਟਿਕਟ ਆਪਣੀ।
ਤਾਂ ਤੁਹਾਡਾ ਫੋਨ ਨੰਬਰ ਕਿੰਨਾ? ਫੋਨ ਨੰਬਰ ਵੀ ਦੱਸ ਦਿਓ ਤਾਂ ਕਿ ਅਗਲਾ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਹਾਂਜੀ, ਦੁਕਾਨ ਦਾ ਨੰਬਰ ਹੈਗਾ ਜੀ 7625929821। ਇਹ ਨੰਬਰ ਹੈ, ਇੱਕ ਹੋਰ ਵੀ ਨੰਬਰ ਹੈਗਾ ਜੀ 9876559422। ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਉਹ ਜੋ ਆਪਣੀ ਟਿਕਟ ਚੈੱਕ ਕਰ ਲਓ ਜੀ, ਨੰਬਰ ਹੈਗਾ ਟਿਕਟ ਦਾ 994379। ਜੇਕਰ ਤੁਸੀਂ ਪਾਈ ਹੈ ਜੀ, ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰੋ ਜੀ।